ਜਿੱਥੇ ਪੰਜਾਬੀ ਸੰਗੀਤ ਦੀ ਚਾਰੇ ਪਾਸੇ ਪੂਰੀ ਦੁਨੀਆ ਵਿੱਚ ਧੂਮ ਹੈ, ਉੱਥੇ ਹੀ ਲੁਧਿਆਣਾ ਦੇ ਵਿੱਚ ਇੱਕ ਗਾਇਕ, ਜੋ ਕਿ ਨੌਜਵਾਨ ਗਾਇਕ ਦ ਅਰਬਨ ਸਿੰਘ ਨੇ ਆਪਣੇ ਨਵੇਂ ਗੀਤ ਫਾਲਮ ਬਾਰੇ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ। ਇਸ ਮੌਕੇ ਅਰਬਨ ਸਿੰਘ ਦੇ ਪਿਤਾ ਜਿੰਦ ਰਿਹਾਲ ਨੇ ਆਪਣੇ ਅਤੇ ਆਪਣੇ ਪੁੱਤਰ ਦੇ ਗੀਤ ਬਾਰੇ ਵਿਸਥਾਰ ਨਾਲ ਦੱਸਿਆ। ਹੋਰ ਉਹਨਾਂ ਕੀ ਕਿਹਾ ਪ੍ਰੈਸ ਕਾਨਫਰੰਸ ਵਿੱਚ, ਲਓ ਤੁਸੀਂ ਵੀ ਸੁਣੋ।
ਤੇ ਅਸੀਂ ਸ਼ੂਟ ਕੀਤਾ ਆਪ ਹੀ ਸਨਵਿਊ ਇਨਕਲੇਵ।
ਤੇ ਤੁਸੀਂ ਵੈਸੇ ਪ੍ਰੋਫੈਸ਼ਨਲੀ ਕੀ ਕਰਦੇ ਹੋ?
ਪ੍ਰੋਫੈਸ਼ਨਲੀ ਜੀ ਮੈਂ ਸ਼ੁਰੂ ਤੋਂ ਸਿੰਗਿੰਗ ਪਾਪਾ ਨੂੰ ਦੇਖਦਾ ਆਇਆ। ਮੈਂ ਸ਼ੁਰੂ ਤੋਂ ਪਾਪਾ ਨੇ ਸਟਾਰਟਿੰਗ ਤੋਂ ਹੀ ਮੈਨੂੰ ਨਾਲ ਰੱਖਿਆ ਕਿ ਰਿਆਜ਼ ਇੰਨੇ ਟਾਈਮ ਤੋਂ ਕਰਨਾ, ਕਿਵੇਂ ਪਿਆਰ ਦੇਣਾ ਮਿਊਜ਼ਿਕ ਨੂੰ, ਰਿਸਪੈਕਟ ਦੇਣੀ ਮਿਊਜ਼ਿਕ।
ਸਿੰਗਿੰਗ ਦੇ ਨਾਲ ਨਾਲ ਹੋਰ ਕੀ ਕਰਦੇ?
ਸਿੰਗਿੰਗ ਦੇ ਨਾਲ ਨਾਲ ਜੀ ਮੈਂ ਕਾਲਜ
ਕਿਹੜੇ ਕਾਲਜ ਪੜ੍ਹਦੇ?
GNE diploma ਕਰ ਰਿਹਾ ਜੀ ਮੈਂ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ।
ਕਿੰਨਾ ਕੁ ਮਿਹਨਤ ਕਰਦੇ ਹੋ, ਕਿੰਨਾ ਕੁ ਰਿਆਜ਼ ਕਰਦੇ ਹੋ?
ਪਹਿਲਾਂ ਤਾਂ ਜੀ ਮੈਂ ਕਹਿਣਾ ਚਾਹੂੰਗਾ ਮੇਰੇ ਪਾਪਾ ਦਾ thanks ਬਹੁਤ ਬਹੁਤ, ਜਿਨ੍ਹਾਂ ਦੀ ਬਦੌਲਤ ਤੇ ਉਸ ਰੱਬ ਦੀ ਮਿਹਰ ਨਾਲ ਮੈਂ ਇੱਥੇ ਤੱਕ ਪਹੁੰਚਿਆ ਹਾਂ।
ਤੇ ਗਾਣੇ ਦੇ ਦੋ ਬੋਲ ਕੋਈ ਜਿਹੜੇ ਤੁਹਾਡੇ ਆਏ ਨੇ।
ਹਾਂਜੀ। ਸੁਣ ਵੈਰੀਆਂ ਦੇ ਚੀਕ ਪੈਂਦੀ ਸੁਣ, ਹੁਣ ਦੇਖੀ ਲਾ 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 ਹੁੰਦੀ ਹੁਣ। ਮੈਂ ਕੁੜੇ ਤੇਰੀ ਸੋਚ ਤੋਂ ਆ ਬਾਹਰ ਦਾ, ਨੀ ਐਵੇਂ ਝੂਠੇ ਖਾਬ ਜੇ ਨਾ ਬੁਣ। ਲੈ ਚੈੱਕ ਕਰ ਜੱਟ ਦਾ ਮਕਾਮ ਨੀ, ਹਾਂ ਸੋਨਾ ਪਾਇਆ 60 ਕੇ ਗ੍ਰਾਮ ਨੀ, ਦੀ ਅਰਬਨ ਸਿੱਖ ਮੇਰਾ ਨਾਮ ਨੀ, ਉਹ ਕੀਤਾ ਹੈਂਗ ਇੰਸਟਾਗ੍ਰਾਮ ਨੀ, ਹਾਂ।
ਤੇ ਹੁਣ ਅੱਗੇ ਹੋਰ ਕੋਈ ਗਾਣਾ ਜਾਂ ਹੋਰ ਕੁਝ?
ਹਾਂਜੀ, ਬੈਕ ਟੂ ਬੈਕ ਸਾਡੇ ਗਾਣੇ ਆ ਰਹੇ ਨੇ ਜੀ, ਔਨ the ਵੇ ਨੇ ਸਾਰੇ ਗਾਣੇ।
Song ਆਇਆ ਵਾ ਤੇ ਕਦੇ ਇਹਦੇ ਵਿੱਚ ਤਾਂ ਮਿਊਜ਼ਿਕ ਕਿਹਨੇ ਦਿੱਤਾ, ਲਿਖਿਆ ਕਿਹਨੇ ਆ, ਉਹਨਾਂ ਬਾਰੇ ਥੋੜਾ ਜਾਣਨਾ ਪਾਓ।
ਹਾਂਜੀ, ਲਿਖਿਆ ਵੀ ਇਹ Song sir ਮੈਂ ਹੀ ਲਿਖਿਆ ਜੀ ਇਹ Song ਮੈਂ, ਤੇ ਗਾਇਆ ਵੀ ਖੁਦ ਆ, ਤੇ ਉਸ ਰੱਬ ਦੀ ਮਿਹਰ ਨਾਲ ਆਪਣਾ ਗਾਣਾ ਇਹ ਟ੍ਰੈਂਡਿੰਗ 'ਚ ਚੱਲ ਰਿਹਾ ਤੇ ਅੱਗੇ ਵੀ ਬੈਕ ਟੂ ਬੈਕ ਸਾਡੇ Song ਆਈ ਜਾਣਗੇ। ਤੇ ਨਾਲ ਦੀ ਨਾਲ ਮੈਂ ਆਪਣੀ ਪੜ੍ਹਾਈ ਵੀ ਕਰ ਰਿਹਾ ਕਾਲਜ ਦੀ, ਡਿਪਲੋਮਾ ਇਲੈਕਟ੍ਰੋਨਿਕਸ ਦਾ। ਤੇ ਤੁਸੀਂ ਆਪਣਾ ਵੀ ਦੇਖ ਸਕਦੇ ਹੋ ਕਿ ਪ੍ਰੋਫੈਸ਼ਨਲ ਆਪਣਾ ਚੁਣ ਸਕਦੇ ਹੋ ਵੀ ਇਸ ਤੋਂ ਇਹ ਲੈ ਸਕਦੇ ਹੋ ਸਿੱਖ।
ਤੇ ਮਿਊਜ਼ਿਕ ਕਿੱਥੋਂ ਸਿੱਖਿਆ ਤੁਸੀਂ ਤੇ ਲਿਖਣਾ ਕਿੱਦਾਂ, ਕਦ ਤੋਂ ਸ਼ੌਂਕ ਸੀ ਤੁਹਾਨੂੰ?
ਸ਼ੁਰੂ ਤੋਂ ਜੀ ਮੈਂ ਆਪਣੇ ਪਾਪਾ ਨੂੰ ਦੇਖਦਾ ਆਇਆ, ਪਾਪਾ ਨੇ ਸ਼ੁਰੂ ਤੋਂ ਸਿਖਾਇਆ ਕਿ ਰਿਆਜ਼ ਕਰੋ, ਰਿਸਪੈਕਟ ਦਿਓ ਮਿਊਜ਼ਿਕ ਨੂੰ। ਮੈਂ ਸ਼ੁਰੂ ਤੋਂ ਹੀ ਦੇਖਦਾ ਆਇਆ ਕਿ ਮਿਊਜ਼ਿਕ ਨਾਲ ਕਿਵੇਂ ਪਿਆਰ ਬਣਾ ਕੇ ਰੱਖਣਾ। ਜੀ ਸੱਤਵੀਂ ਤੋਂ ਆਪਣਾ ਗਾਣੇ ਦਾ ਫੋਕਸ ਕਰ ਰਿਹਾ ਗਾਣੇ ਵੱਲ। ਜਦੋਂ ਵੀ ਮੈਂ ਉੱਠਦਾ ਰਾਤ ਨੂੰ, ਜਦੋਂ ਵੀ ਮੈਂ ਗਾਣਾ ਲਿਖਦਾ, ਜਦੋਂ ਵੀ ਮੇਰੇ ਕੰਪੋਜ਼ ਆਉਂਦਾ, ਮੈਂ ਸੌਂਦਾ ਨਹੀਂ ਰਾਤ ਰਾਤ।
ਤੁਸੀਂ ਕਿੱਦਾਂ ਇਹਨਾਂ ਨੂੰ Song ਲਿਖਦੇ ਹੋ, ਕਿੱਦਾਂ
ਨਹੀਂ, ਜਦੋਂ ਵੀ ਮੈਂ ਮਤਲਬ ਜਦੋਂ ਵੀ ਮੇਰੇ ਗਾਣਾ ਹੈ ਤੇ ਕੋਈ ਕੰਪੋਜ਼ ਆਉਂਦਾ ਜਾਂ ਕੁਛ ਵੀ ਲਾਈਨ ਵੀ ਆਉਂਦੀ ਹੈ, ਚਾਹੇ ਦਿਨ ਹੋਵੇ ਚਾਹੇ ਰਾਤ, ਮੈਂ ਲਿਖ ਦਿੰਦਾ ਜੀ ਬਸ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਤੁਹਾਡਾ ਆਪਣਾ ਜਿੰਦ ਰਿਹਲ ਫਤਿਹ ਦੀ ਸਾਂਝ ਕਰਦੇ ਹੋਏ ਸਾਰੇ ਸਰੋਤਿਆਂ ਦਾ ਦਿਲੋਂ ਧੰਨਵਾਦ ਆ, ਦਿਲੋਂ ਰਿਣੀ ਆ ਜੀ, ਜਿਹੜੇ ਮੇਰੇ ਬੱਚੇ ਨੂੰ, ਮੈਂ ਖੁਦ ਆਪ ਸਿੰਗਿੰਗ ਕਰਦਾ ਜੀ ਸ਼ੁਰੂ ਤੋਂ, ਤੇ ਮੇਰੇ ਉਸਤਾਦ ਜੀ ਹਰਵਿੰਦਰ ਬਿੱਟੂ ਜੀ, ਤੇ ਉੱਥੋਂ ਸਿੱਖ ਰਿਹਾ ਜੀ। ਹੁਣ ਵੀ ਮੈਂ ਕਲਾਸਾਂ ਲੈ ਰਿਹਾ ਜੀ। ਅਗਾਂਹ ਫਿਰ ਇਹ ਥੋੜ੍ਹੀਆਂ ਕਲਾਸਾਂ ਇਹਨੇ ਵੀ ਰਵਿੰਦਰ ਬਿੱਟੂ ਜੀ ਕੋਲ, ਉਸਤਾਦ ਜੀ ਕੋਲ ਲਾਈਆਂ ਨੇ। ਇਹ ਸ਼ੁਰੂ ਤੋਂ ਲਿਖਦਾ ਜੀ, ਥੋੜ੍ਹਾ ਜਿਹਾ ਹਜੇ ਝਿਜਕਦਾ ਬੋਲਣ ਲੱਗੇ। ਇਹ ਤੇ ਇਹਦਾ ਫਸਟ Song ਆਇਆ ਜੀ ਫਲੇਮ, ਤੇ ਉਮੀਦ ਕਰਦਾ ਜੀ ਜਿੱਦਾਂ ਇਹ ਗਾਣੇ ਨੂੰ ਤੁਸੀਂ ਇੰਨਾ ਪਿਆਰ ਦਿੱਤਾ, ਸਭ ਦਾ ਦਿਲੋਂ ਧੰਨਵਾਦ ਆ ਜੀ, ਸਾਰੇ ਸਰੋਤਿਆਂ ਦਾ, ਮੇਰੇ ਵੀਰਾਂ, ਭੈਣਾਂ, ਬਜ਼ੁਰਗਾਂ, ਵੱਡਿਆਂ, ਛੋਟਿਆਂ ਦਾ ਹੱਥ ਜੋੜ ਕੇ ਧੰਨਵਾਦ ਕਰਦਾ ਜੀ। ਜਿਵੇਂ ਬੱਚੇ ਨੂੰ ਪਿਆਰ ਦਿੱਤਾ ਤੁਸੀਂ ਪਹਿਲੇ Song ਨੂੰ, ਫਲੇਮ ਨੂੰ, ਕੋਈ ਪ੍ਰਮੋਸ਼ਨ ਨਹੀਂ ਮੈਂ ਲਾਈ ਜੀ ਇਸ Song ਦੇ ਉੱਤੇ। ਸੱਚੇ ਪਾਤਸ਼ਾਹ ਦੀ ਕਿਰਪਾ ਨਾਲ, ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਨਾਲ ਆਪਣੇ ਆਪ ਹੀ ਰਾਈਜ਼ ਕਰ ਰਿਹਾ। ਪਹਿਲੇ Song ਦੇ ਵਿੱਚ ਹੀ ਮੈਨੂੰ ਇੰਨਾ ਹੌਸਲਾ ਹੋ ਗਿਆ, ਇੰਨਾ ਮੇਰਾ ਕੱਦ ਵੱਧ ਗਿਆ ਇਸ ਗਾਣੇ ਨਾਲ, ਮੇਰਾ ਹੌਸਲਾ ਹੋ ਗਿਆ ਵੀ ਪੁੱਤ, ਮੈਂ ਕਿਹਾ ਆਉਣ ਵਾਲੇ ਗਾਣੇ ਤੇਰੇ ਮੈਂ ਹੁਣ ਆਪ ਵੀਡੀਓ ਬਣਾਉਂਗਾ। ਸ਼ੁਰੂ ਤੋਂ ਲਿਖਦਾ ਜੀ Song ਇਹ, ਤੇ ਮਿਊਜ਼ਿਕ ਆਪ ਬਣਾਉਂਦਾ, ਆਪ ਕੰਪੋਜ਼ ਕਰਦਾ ਗਾਣੇ, ਆਪ ਲਿਖਦਾ, ਗਾਉਂਦਾ, ਆਵਾਜ਼ ਸੋਹਣੀ ਹੈ। ਕਾਲਜ ਜਾਂਦਾ, ਲੇਕਿਨ ਇਹ ਹੈ ਵੀ ਇਕੱਲਾ ਸਿੰਗਿੰਗ ਵਾਲੇ ਪਾਸੇ ਨਹੀਂ ਹੈ ਜੀ, ਨਾਲ ਮੇਰੀ ਹੈਲਪ ਕਰਾਉਂਦਾ, ਵਰਕਸ਼ਾਪ ਆਉਂਦਾ, ਕਾਲਜ ਜਾਂਦਾ। ਇਹ ਤੋਂ ਇੱਕ ਵੱਡਾ ਮੇਰਾ ਬੇਟਾ ਇੰਦਰਪਾਲ ਸਿੰਘ ਤੇ ਗੁਰਜੋਤ ਸਿੰਘ, ਵੈਸੇ ਨਾਮ ਇਹਦਾ ਗੁਰਜੋਤ ਸਿੰਘ ਆ, ਸਿੰਗਿੰਗ ਲਾਈਨ ਦੇ ਵਿੱਚ ਇਹਦਾ ਨਾਮ ਦਾ ਅਰਬਨ ਸਿੱਖ ਆ। ਤੇ ਦਾ ਅਰਬਨ ਸਿੱਖ ਤੇ ਮੈਂ ਪ੍ਰਾਊਡ ਫੀਲ ਕਰਦਾ ਅੱਜ, ਇਹਨੇ ਪੈਸ਼ਨ ਇੰਨਾ ਵਧੀਆ ਚੁਣਿਆ, ਕਿਉਂਕਿ ਮੈਨੂੰ ਸ਼ੁਰੂ ਤੋਂ ਸ਼ੌਂਕ ਰਿਹਾ। ਮੈਂ ਪਹਿਲਾਂ 10 ਸਾਲ ਕਲੱਬਾਂ 'ਚ ਗਾਉਂਦਾ ਰਿਹਾ ਜੀ, 10 ਸਾਲ ਹਿੰਦੀ 'ਚ ਗਾਉਂਦਾ ਰਿਹਾ ਜੀ, ਫਿਰ ਹੌਲੀ ਹੌਲੀ ਪੰਜਾਬੀ 'ਚ ਮੂਵ ਕੀਤੇ ਆ ਜੀ। ਹੁਣ ਪਹਿਲਾਂ ਮੇਰੇ 7-8 Song ਆਏ ਆ ਜੀ, ਫਸਟ ਲਵ ਆਇਆ ਤੇ ਰੈੱਡ ਸੂਟ ਆਇਆ ਜੀ, ਤੇ ਫਿਰ ਉਸ ਤੋਂ ਬਾਅਦ ਠਾਠ ਬਾਠ ਆਇਆ, ਰੰਗਲੇ ਚੁਬਾਰੇ ਆਇਆ। ਇੱਕ ਸ੍ਰੀ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਮੁਤਾਬਕ ਇੱਕ Song ਸਾਡਾ ਬਾਬਾ ਨੰਦ ਸਿੰਘ ਜੀ ਤੇ ਨਾਨਕਸਰ ਅਸੀਂ ਸ਼ੂਟ ਕਰਿਆ ਸੀ, ਉਹ ਆਇਆ ਧਾਰਮਿਕ ਗੀਤ। ਤੇ ਉਮੀਦ ਕਰਦਾ ਜੀ ਇੱਦਾਂ ਹੀ ਸੱਚੇ ਪਾਤਸ਼ਾਹ ਤੁਸੀਂ ਸਾਨੂੰ ਪਿਆਰ ਦਿਓਗੇ, ਇੱਦਾਂ ਹੀ ਸਾਡੇ ਤੇ ਆਸ਼ੀਰਵਾਦ ਦਾ ਹੱਥ ਰੱਖੋਗੇ। ਅਸੀਂ ਤੁਹਾਡੇ ਬਹੁਤ ਰਿਣੀ ਹਾਂ ਜੀ। ਸੱਚੇ ਪਾਤਸ਼ਾਹ ਇੱਦਾਂ ਹੀ ਸਾਡੇ ਤੇ ਕਿਰਪਾ ਬਣਾ ਕੇ ਰੱਖੋ। ਸਾਰੇ ਸਰੋਤਿਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ।
ਆਉਣ ਵਾਲੇ ਪ੍ਰੋਜੈਕਟ ਤੁਹਾਡੇ ਕਿਹੜੇ ਕਿਹੜੇ?
ਆਉਣ ਵਾਲੇ ਪ੍ਰੋਜੈਕਟ ਜੀ ਦੇਖੋ, ਮੇਰੇ ਪ੍ਰੋਜੈਕਟ ਆ ਰਹੇ ਨੇ, ਡਿਊਟ ਵੀ ਆ ਰਹੇ ਨੇ ਜੀ, ਡਿਊਟ ਆ ਰਹੇ ਨੇ, ਦੀਪਕ ਢਿੱਲੋਂ ਜੀ ਨਾਲ ਆ ਰਹੇ ਨੇ, ਜੈਸਮੀਨ ਅਖਤਰ ਜੀ ਨਾਲ ਆ ਰਹੇ ਨੇ, ਤੇ ਮੇਰੇ ਸੋਲੋ Song ਵੀ ਆ ਰਹੇ ਨੇ ਬਹੁਤ ਜਲਦੀ। ਤੇ ਦੋ ਦੋ ਲਾਈਨਾਂ ਜੋ ਤੁਸੀਂ ਸਾਨੂੰ ਹੁਕਮ ਕਰੋਗੇ, ਦੋ ਦੋ ਲਾਈਨਾਂ ਉਹਦੀਆਂ ਤੁਹਾਨੂੰ ਸੁਣਾਈਆਂ ਜਾਣਗੀਆਂ। ਬੱਚੇ ਦੇ Song ਆ ਰਹੇ ਨੇ, 12 Song ਨੇ ਵੈਸੇ ਅਜੇ ਫਿਲਹਾਲ ਲਿਖੇ ਹੋਏ ਨੇ, ਬੈਕ ਟੂ ਬੈਕ ਇਹਦੇ Song ਆ ਰਹੇ ਨੇ। ਉਹ ਪਹਿਲਾ Song ਆਇਆ ਜੀ ਇੱਕੇ ਦਾ, ਮੈਂ 26 ਫਰਵਰੀ ਨੂੰ ਇਹਦਾ ਬਰਥਡੇ ਆ ਰਿਹਾ ਜੀ। 26 ਫਰਵਰੀ ਨੂੰ ਵੀਡੀਓ ਦਾ ਚੱਲ ਰਿਹਾ ਜੀ, ਇੱਕ ਸਾਈਡ ਤੇ ਵੀਡੀਓ ਰੈਡੀ ਹੋ ਰਿਹਾ। ਨੈਕਸਟ Song ਤੁਹਾਡੇ ਬਹੁਤ ਜਲਦੀ ਲੈ ਕੇ ਰੂਬਰੂ ਹੋਵਾਂਗੇ। 26 ਫਰਵਰੀ ਨੂੰ ਇੱਕ ਹੋਰ ਗਾਣਾ ਦਾ ਰਿਲੀਜ਼ ਕਰ ਰਹੇ ਹਾਂ ਜੀ। ਉਮੀਦ ਕਰਦਾ ਜੀ ਜਿੰਨਾ ਪਿਆਰ ਤੁਸੀਂ ਇਸ Song ਨੂੰ ਦਿੱਤਾ, ਉਸ Song ਨੂੰ ਵੀ ਉਸ ਤੋਂ ਵੱਧ ਚੜ੍ਹ ਕੇ ਤੁਸੀਂ ਪਿਆਰ ਦਿਓ।
ਜਿਹੜਾ ਤੁਹਾਡੇ ਕਹਿੰਦੇ Song ਆ ਰਿਹਾ ਅਖਤਰ ਨਾਲ ਆ ਰਿਹਾ, ਤੇ ਉਹ ਦੋ ਲਾਈਨਾਂ ਸੁਣਾ ਸਕਦੇ ਹੋ?
ਹਾਂਜੀ, ਬਿਲਕੁਲ ਜੀ, ਬਿਲਕੁਲ। ਪਹਿਲਾਂ ਜੀ ਤੁਹਾਨੂੰ ਮੈਂ ਦੀਪਕ ਢਿੱਲੋਂ ਜੀ ਨਾਲ Song ਆ ਰਿਹਾ, ਉਹਦੀਆਂ ਦੋ ਲਾਈਨਾਂ ਤੁਹਾਨੂੰ ਸੁਣਾ ਦਿੰਦਾ।
ਇਸ ਤੋਂ ਬਾਅਦ ਜੈਸਮੀਨ ਅਖਤਰ ਜੀ ਦਾ ਇੱਕ Song ਆ ਰਿਹਾ, ਉਹ ਵੀ ਸੁਣਾ ਦਿੰਦਾ। ਸਟਾਰਟਿੰਗ ਹੈਗੀ ਆ, ਸ਼ਹਿਰ ਤੂੰ ਬਣਾਇਆ ਜੱਟਾ ਜੰਗ ਦਾ ਮੈਦਾਨ ਵੇ, ਅਸਲੇ ਮੰਗਾਵੇਂ ਇਜ਼ਰਾਈਲ ਜਾਂ ਸੁਡਾਨ ਦੇ। ਸ਼ਹਿਰ ਤੂੰ ਬਣਾਇਆ ਜੱਟਾ ਜੰਗ ਦਾ ਮੈਦਾਨ ਵੇ, ਅਸਲੇ ਮੰਗਾਵੇਂ ਇਜ਼ਰਾਈਲ ਜਾਂ ਸੁਡਾਨ ਦੇ। ਰੌਂਦਾਂ ਉੱਤੇ ਲਿਖ ਰੱਖੇ ਵੈਰੀਆਂ ਦੇ ਨਾਂ, ਰੌਂਦਾਂ ਉੱਤੇ ਲਿਖ ਰੱਖੇ ਵੈਰੀਆਂ ਦੇ ਨਾਂ, ਗਲੋਂ ਕੋ ਪੁੱਛਦੀ ਨਾ ਚੰਦਰੀ ਕਸੂਰ ਵੇ। ਥਰੈਟ ਤੇਰੀ ਲਾਈਫ ਨੂੰ ਵੇ ਰਹਿੰਦਾ 24/7, ਹੱਥ ਜੋੜੇ ਜੱਟਾ ਛੱਡ ਫੈਰ ਫੂਰ ਵੇ। ਥਰੈਟ ਤੇਰੀ ਲਾਈਫ ਨੂੰ ਵੇ ਰਹਿੰਦਾ 24/7, ਹੱਥ ਜੋੜੇ ਜੱਟਾ ਛੱਡ ਫੈਰ ਫੂਰ ਵੇ। ਬਾਕੀ ਸਥਾਈ ਅੰਤਰੇ ਤੁਹਾਨੂੰ ਅਗਲੇ ਵੀਡੀਓ ਦੇ ਨਾਲ ਹੀ, ਕਿਉਂਕਿ ਫਿਰ ਇੰਟਰਸਟ ਖਤਮ ਹੋ ਜਾਣਾ ਨਾ ਗਾਣੇ ਦਾ। ਇਹ ਇੱਕ ਗਾਣਾ ਦੀਪਕ ਢਿੱਲੋਂ ਜੀ ਨਾਲ ਆ ਰਿਹਾ ਸਾਡਾ, ਉਹ ਹੈਗਾ ਤੁਹਾਨੂੰ ਦੀਪਕ ਢਿੱਲੋਂ ਜੀ ਦਾ ਇਹ ਨੈਕਸਟ Song ਹੈ ਜੀ। ਦੀਪਕ ਢਿੱਲੋਂ ਜੀ ਦੇ Song ਦਾ ਤੁਹਾਨੂੰ ਕੁਝ ਬੋਲ ਸੁਣਾ ਦਿੰਦਾ। ਵੇ ਗੱਲ ਸਾਡੀ ਹੋਈ ਨੂੰ ਹੋ ਗਏ ਨੇ 5 ਸਾਲ ਵੇ, ਨਿਤ ਨਵਾਂ ਸੋਹਣਿਆ ਉਠਾਲਦਾ ਭੁਚਾਲ ਵੇ। ਗੱਲ ਸਾਡੀ ਹੋਈ ਨੂੰ ਹੋ ਗਏ ਨੇ 5 ਸਾਲ ਵੇ, ਨਿਤ ਨਵਾਂ ਸੋਹਣਿਆ ਉਠਾਲਦਾ ਭੁਚਾਲ ਵੇ। ਇਹੀ ਸੋਚ ਸੋਚ ਨਿਤ ਡਰੀ ਰਹਿਨੀ ਆਂ ਨਿਤ, ਇਹੀ ਸੋਚ ਸੋਚ ਨਿਤ ਡਰੀ ਰਹਿਨੀ ਆਂ, ਸਾਰੀ ਜ਼ਿੰਦਗੀ ਨੂੰ ਕੱਟੂ ਕਿਵੇਂ ਤੇਰੇ ਨਾਲ ਵੇ। ਪਿਆਰ ਦੇ ਤੂੰ ਬੋਲ ਵੇ ਕਦੇ ਨਹੀਂ ਬੋਲਦਾ, ਰੱਖਿਆ ਮਾਹੌਲ ਜਮਾ ਕੈਦ ਵਰਗਾ। ਵੇ ਬਣ ਜਾਵੇਂ ਜੇ ਤੂੰ ਮੇਰੇ ਡੈਡ ਵਰਗਾ, ਲੱਗੇਗਾ ਤੂੰ ਫੇਰ ਮੈਨੂੰ ਸ਼ਹਿਦ ਵਰਗਾ। ਬਣ ਜਾਵੇਂ ਜੇ ਤੂੰ ਮੇਰੇ ਡੈਡ ਵਰਗਾ, ਲੱਗੇਗਾ ਤੂੰ ਫੇਰ ਮੈਨੂੰ ਸ਼ਹਿਦ ਵਰਗਾ। ਦੀਪਕ ਢਿੱਲੋਂ ਜੀ ਸੁਣਾਉਣਗੇ ਤੇ ਮੈਂ ਆਪਦਾ ਜੋ ਅੰਤਰਾ ਤੁਹਾਨੂੰ ਸੁਣਾ ਦਿੰਦਾ। ਉਹ ਸਟਾਰਟਿੰਗ ਕੁਛ ਢਿੱਲੋਂ ਜੀ ਦਾ ਜਿਹੜਾ ਗਾਇਆ ਹੋਇਆ ਉਹ ਸਥਾਈ ਇਦਾਂ ਹੈਗੀ ਹੈ ਜੀ। ਵੇ ਗੱਲ ਸਾਡੀ ਹੋਈ ਨੂੰ ਹੋ ਗਏ ਨੇ 5 ਸਾਲ ਵੇ, ਨਿਤ ਨਵਾਂ ਸੋਹਣਿਆ ਉਠਾਲਦਾ ਭੁਚਾਲ ਵੇ। ਗੱਲ ਸਾਡੀ ਹੋਈ ਨੂੰ ਹੋ ਗਏ ਨੇ 5 ਸਾਲ ਵੇ, ਨਿਤ ਨਵਾਂ ਸੋਹਣਿਆ ਉਠਾਲਦਾ ਭੁਚਾਲ ਵੇ। ਇਹੀ ਸੋਚ ਸੋਚ ਨਿਤ ਡਰੀ ਰਹਿਨੀ ਆਂ, ਸਾਰੀ ਜ਼ਿੰਦਗੀ ਨੂੰ ਕੱਟੂ ਕਿਵੇਂ ਤੇਰੇ ਨਾਲ ਵੇ। ਪਿਆਰ ਦੇ ਤੂੰ ਬੋਲ ਵੇ ਕਦੇ ਨਹੀਂ ਬੋਲਦਾ, ਰੱਖਿਆ ਮਾਹੌਲ ਜਮਾ ਕੈਦ ਵਰਗਾ। ਵੇ ਬਣ ਜਾਵੇਂ ਜੇ ਤੂੰ ਮੇਰੇ ਡੈਡ ਵਰਗਾ, ਲੱਗੇਗਾ ਤੂੰ ਫੇਰ ਮੈਨੂੰ ਸ਼ਹਿਦ ਵਰਗਾ। ਫਿਰ ਮੈਂ ਮਤਲਬ ਉਹਨਾਂ ਨੂੰ ਰਿਪਲਾਈ ਕੀ ਕਰ ਰਿਹਾ, ਹੋ ਵੈਲੀਆਂ ਦਾ ਵੱਜਦਾ ਘਰਾਣਾ ਮਿੱਠੀਏ, ਰਿਹਾ ਨੀ ਸ਼ਰੀਫਾਂ ਦਾ ਜ਼ਮਾਨਾ ਮਿੱਠੀਏ। ਵੈਲੀਆਂ ਦਾ ਵੱਜਦਾ ਘਰਾਣਾ ਮਿੱਠੀਏ, ਰਿਹਾ ਨੀ ਸ਼ਰੀਫਾਂ ਦਾ ਜ਼ਮਾਨਾ ਮਿੱਠੀਏ। ਕਾਹਤੋਂ ਫੇਰੇ ਮਿੱਤਰਾਂ 'ਚ ਚੇਂਜ ਭਾਲਦੀ, ਲੱਭੇ ਦੂਰ ਹੋਣ ਦਾ ਬਹਾਨਾ ਮਿੱਠੀਏ। ਡੈਡ ਤੇਰੇ ਨਾਲ ਮੇਰੀ ਕਿੱਥੋਂ ਬਣ ਜੂ, ਹੋਣਾ ਨਹੀਂ ਉਹ ਹੱਲ ਸਾਡਾ ਕੀਤੇ ਜੋੜਦਾ। ਡੈਡ ਤੇਰਾ ਸੋਹਣੀਏ ਨੀ ਗਿਣੇ ਮਣ ਕੇ, ਯਾਰ ਤੇਰਾ ਵੈਲੀਆਂ ਦੇ ਹੱਡ ਤੋੜਦਾ। ਬਾਪੂ ਤੇਰਾ ਸੋਹਣੀਏ ਨੀ ਗਿਣੇ ਮਣ ਕੇ, ਯਾਰ ਤੇਰਾ ਵੈਲੀਆਂ ਦੇ ਹੱਡ ਤੋੜਦਾ। ਕਹਿਣਾ ਇਹ ਚਾਹੁੰਦਾ ਸੀ ਵੀ ਇੰਨਾ ਗਾਉਣਾ ਇੰਨਾ ਸੌਖਾ ਨਹੀਂ ਹੈਗਾ ਵੀ ਜਿੰਨਾ ਆਪਾਂ ਕਹਿ ਦਿੰਦੇ ਹਾਂ ਵੀ ਯਾਰ ਉਹ ਫਲਾਨਾ ਗਾਉਣ ਲੱਗ ਗਿਆ, ਢੀਂਗੜਾ ਗਾਉਣ ਲੱਗ ਗਿਆ। ਜਦੋਂ ਕੋਈ ਕਿਸੇ ਦਾ Song ਆਉਂਦਾ ਹੈ ਨਾ, ਜਿਵੇਂ ਸਾਡੇ ਵਰਗੇ ਵੀਰ ਭਾਈ ਦਾ ਆਉਂਦਾ ਹੈ ਨਾ, ਉਹਦੇ ਪਿੱਛੇ ਮਿਹਨਤ ਬਹੁਤ ਹੁੰਦੀ ਹੈ। ਮੈਨੂੰ ਨੀਅਰ ਅਬਾਊਟ 18 ਸਾਲ ਹੋ ਗਏ। 18 ਸਾਲ ਦੇ ਵਿੱਚ ਮੈਂ ਨਾਮ ਨਹੀਂ ਬਣਾ ਪਾਇਆ ਆਪਣਾ। ਹਜੇ ਮੈਨੂੰ ਕੋਈ ਜਾਣਦਾ ਨਹੀਂ ਹੋਣਾ ਵੀ ਮੈਂ ਤੁਹਾਡਾ ਉਹਨਾਂ ਦਾ ਛੋਟਾ ਵੀਰ, ਉਹਨਾਂ ਦਾ ਜਿੰਦ ਰੀਹਲ। ਸ਼ਾਇਦ ਤੁਹਾਡੀ ਬਦੌਲਤ ਸਾਡਾ ਵੀ ਕੋਈ ਨਾਮ ਬਣ ਜਾਵੇ, ਲੇਕਿਨ ਅੱਜ ਹਜੇ ਅਸੀਂ ਨਾਮ ਨਹੀਂ ਬਣਾ ਪਾਏ ਆਪਣਾ। ਲੇਕਿਨ ਮਿਹਨਤ ਬਹੁਤ ਹੈ ਜੀ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਅਸੀਂ ਮਿਹਨਤ ਕਰੀ ਜਾਣੀ ਹੈ, ਨਾਮ ਉਸ ਮਾਲਕ ਨੇ ਬਣਾਉਣਾ ਹੈ। ਅਸੀਂ ਮਿਹਨਤ ਕਰੀ ਜਾਣੀ। ਇਹਨੂੰ ਵੀ ਮੈਂ ਇਹੀ ਗੱਲ ਸਮਝਾਈ ਹੈ, ਮੈਂ ਕਿਹਾ ਬੇਟਾ ਵੀ ਹੁਣ ਪਿੱਛੇ ਮੁੜ ਕੇ ਨਹੀਂ ਦੇਖਣਾ, ਬਸ ਤੂੰ ਦੱਬੀ ਜਾਣਾ ਕੰਮ ਨੂੰ, ਖਿੱਚੀ ਜਾਣਾ ਕੰਮ ਨੂੰ, ਵੀ ਆਪੇ ਹੀ ਤੈਨੂੰ ਸਾਰਿਆਂ ਨੇ ਪਿਆਰ ਦੇਣਾ। ਸਰੋਤੇ ਸੁਣਨ ਵਾਲੇ ਬੜੇ ਸਿਆਣੇ ਨੇ, ਉਹਨਾਂ ਨੂੰ ਪਤਾ। ਚੰਗੇ ਚੰਗੇ ਗੀਤ ਲੈ ਕੇ ਅਸੀਂ ਆ ਰਹੇ ਹਾਂ ਜੀ ਅੱਗੇ। ਮੇਰੇ ਕੋਲੇ ਇਸ ਟਾਈਮ ਰੱਬ ਦੀ ਮਿਹਰ ਨਾਲ 14 Song ਮੇਰੇ ਰੈਡੀ ਪਏ ਨੇ ਤੇ 13-14 ਇਹਦੇ ਰੈਡੀ ਪਏ ਨੇ ਜੀ। ਬੈਕ ਟੂ ਬੈਕ ਅਸੀਂ ਇਹਦੇ ਤਾਂ ਬੈਕ ਟੂ ਬੈਕ ਮੈਂ ਆਹ ਸਾਲ ਦੇ ਵਿੱਚ 12-13 ਗਾਣੇ ਰਿਲੀਜ਼ ਕਰ ਦੇਣੇ। ਤੇ ਮੈਂ ਵੀ ਕੋਸ਼ਿਸ਼ ਕਰ ਰਿਹਾ ਆਪਣੇ Song, ਜਿਵੇਂ ਪਹਿਲਾਂ ਠਾਠ ਬਾਠ ਆਇਆ, ਰੰਗਲੇ ਚੁਬਾਰੇ ਆਇਆ, ਕਮ ਬੈਕ ਆਇਆ, ਸਰਦਾਰ ਵਰਸਸ ਸਰਦਾਰਨੀ ਆਇਆ ਹਰਿੰਦਰ ਭੁੱਲਰ ਜੀ ਦੇ ਨਾਲ। ਸਾਰਾ ਸਾਡਾ ਦਾਰਮਦਾਰ ਜੇ ਦੇਖਿਆ ਜਾਵੇ, ਸਾਡਾ ਆਸ਼ੀਰਵਾਦ ਹੈਗਾ ਸਾਨੂੰ ਹਰਵਿੰਦਰ ਬਿੱਟੂ ਜੀ ਦਾ, ਸਾਡੇ ਬਹੁਤ ਹੀ ਰਿਸਪੈਕਟਡ। ਮੈਂ ਅੱਜ ਵੀ ਉਹਨਾਂ ਨੂੰ ਹੱਥ ਜੋੜ ਕੇ ਨਮਨ ਕਰ ਰਿਹਾ ਤੇ ਜੇ ਮੇਰੀ ਆਵਾਜ਼ ਉਹ ਸੁਣਦੇ ਹੋਣ, ਮੈਂ ਉਹਨਾਂ ਨੂੰ ਪੈਰੀਂ ਪੈਣਾ ਕਰਦਾ ਜੀ, ਉਹਨਾਂ ਨੂੰ ਨਮਨ ਕਰਦਾ, ਜਿਨ੍ਹਾਂ ਦੀ ਬਦੌਲਤ।